ਸਾਡੇ ਪਿੱਛੇ ਗਾਇਸ ਜਸੂਸ ਛੱਡਿਆ ਹੋਇਆ ਵਾ।
ਦੋਸਤੋ, ਹੁਣ ਆਪਾਂ ਥੋੜੀ ਦੇਰ ਸੋ ਗਏ ਸੀਗੇ, ਥੱਕ ਗਏ ਜ਼ਿਆਦਾ, ਤੇ ਹੁਣ ਆਪਾਂ ਖਾਣ ਲੱਗਿਆ ਰੋਟੀ। ਰੀਤਾ ਸਾਡਾ ਬੈਠਾ ਰਾਤ ਹੋ ਕੇ, ਮੰਮਾ ਸਾਡੇ ਨਾਲੇ ਗਏ, ਮੰਮਾ ਵੀ ਨਾਲੇ ਉਹ ਖੜੇ ਖਿੜਕੀ 'ਚ ਦਿਖਦੇ ਹੋਣਗੇ। ਤਾਂ ਹੁਣ ਆਪਾਂ ਰੋਟੀ ਖਾ ਲਈਏ, ਤੁਹਾਨੂੰ ਫਿਰ ਮਿਲਦੇ ਹਾਂ। Bye bye.
ਆਪਾਂ ਟੌਪਿਕ ਬੰਦ ਕਰਨਾ ਚਾਹੁੰਦੇ ਆ ਨਾ, ਪਰ ਮੈਨੂੰ ਲੱਗਦਾ ਟੌਪਿਕ ਬੋਲ ਕੇ ਕਲੀਅਰ ਹੋਣਾ।
ਟੌਪਿਕ ਬੋਲ ਕੇ ਤਾਂ ਕਲੀਅਰ ਹੋਊਗਾ, ਇੱਕ ਵਾਰੀ ਤਾਂ ਆਪਾਂ ਨੂੰ ਨਾ ਦੱਸਣੀ ਪੈਣੀ ਹੈ ਗੱਲ ਹੈ ਕੀ ਆ, ਕਿਉਂਕਿ ਇਹ YouTube ਵਾਲੇ ਵੀ ਦੇਖਣਗੇ ਆਪ ਮਤਲਬ ਗਾਇਜ਼ ਕਿ ਸਾਡੀ ਗਲਤੀ ਆ।
ਲੋਕਾਂ ਤੋਂ ਸਲਾਹ ਲੈਣੀ ਜ਼ਰੂਰੀ ਆ ਵੀ ਸਾਡੀ ਗਲਤੀ ਹੈ ਕਿ ਨਹੀਂ ਹੈ, ਹਨਾ?
ਆਹੋ, ਅਲੱਗ ਤੋਂ ਵੀਡੀਓ ਪਾਊ ਮੈਂ ਤਾਂ ਕਹਿੰਦਾ ਬਣਾ ਕੇ ਸਪੈਸ਼ਲ।
ਮੰਮੀ ਇਹ ਲਿਖਾਂਗੇ ਹਰਾਮਸਟਰ ਕੀ ਹੁੰਦਾ?
ਹੈ
ਹਰਾਮਜ਼ਾਦਾ ਕੀ ਕਰਦੇ ਆਪਾਂ ਨੂੰ?
ਕਿਹਨੂੰ
ਹਾਮਸਟਰ ਕਰਦੇ ਆ, ਉਹ ਜਿਹੜਾ ਕਰਦੇ ਆ ਹੈਮਸਟਰ ਪੁਲਿਸ ਵਾਲੇ ਆਪਾਂ ਨੂੰ ਕੀ ਕਰਦੇ ਆ?
ਕਿਹਨੂੰ ਕਰਦੇ ਆ? ਹਰਾਸਮੈਂਟ, ਹਰਾਸਮੈਂਟ
ਹਰਾਸਮੈਂਟ।
ਤੂੰ ਵੈਬਸਾਈਟ ਦਾ ਨਾਮ ਬੋਲੀ।
ਕਮਲਾ, ਹਰਾਸਮੈਂਟ ਹੁੰਦੀ ਆ।
ਹਰਾਮ ਦਾ,
ਹਰਾਮ ਹਰਾਮ ਸੈਟ, ਹਰਾਮ ਸੈਟ ਐ ਕਰੀ ਜਾਂਦਾ।
ਮੈਨੂੰ ਕੀ ਪਤਾ ਸੀ ਕੀ ਹੁੰਦੀ ਆ, ਮੈਂ ਦੱਸਣ ਆਇਆ ਸੀਗਾ। ਹੈ
ਉਹ ਭੁੱਲ ਗਏ ਕੀ ਦੱਸਣਾ ਹੈ।
ਕੀ ਸੀ, ਮੈਂ ਫੇਰ ਹਰਾਸਮੈਂਟ।
ਹਰਾਸਮੈਂਟ।
ਹਰਾਮ ਦਾ
ਕਾਲਾ ਨਾ ਕੀ ਗੋਰਾ
ਮੈਂ ਦਿਖਾਵਾਂ ਕਿੱਦਾਂ ਲੱਗਦਾ। ਖਾ ਲਓ।
ਬੇੜਾ ਗਰਕ ਹੋਇਆ ਪਿਆ ਮੇਰਾ।
ਬੜਾ ਕਰਦਾ ਪਿਆ।
ਓਏ ਮਨੂ ਮਨੂ ਤੇ ਗਾਂਜਾ
ਬਣਾ ਬਣਾ
ਇੱਧਰ ਨਹੀਂ, ਉਧਰ ਤੱਕ,
ਮੈਨੂੰ ਤਾਂ ਚਾਹ ਲਿਆ ਦੇ।
ਉਧਰ ਨੂੰ ਦੇਖੀ,
ਯਾਰ
ਜ਼ੁਲਫਾਂ ਸ਼ਾਮੇ ਰਹਿ ਰਹਿ ਗੱਭਰੂ।
ਹਿੱਲੀ ਨਾ।
ਲੋਕਾਂ ਨੂੰ ਗੱਲ ਤਾਂ ਆਪਾਂ ਨੂੰ ਸੱਚ ਦੱਸਣੀ ਪੈਣੀ ਆ, ਹਨਾ, ਵੀ ਆਹ ਗੱਲ ਆ, ਆਹ ਬਾਤ ਹੈ, ਵੀ ਇਹਦਾ ਕੀ ਸੋਲੂਸ਼ਨ ਆ, ਕੀ ਸਹੀ ਆ, ਕੀ ਗਲਤ ਆ। ਇਹ ਸਾਡਾ ਮੂਡ ਬਹੁਤ ਆਫ ਹੈ, ਬਹੁਤ ਜ਼ਿਆਦਾ।
ਨਹੀਂ ਮੇਰਾ ਖੁਸ਼ ਆ। ਗਾਇਜ਼ ਨੂੰ ਪਤਾ ਮੇਰੇ ਨਾਲ ਕੀ ਹਾਦਸਾ ਹੋਇਆ? ਗਾਇਜ਼
ਇੱਧਰ ਪਤਾ ਹੱਥ ਨਾ ਰੱਖਿਆ ਕਰ, ਆ ਸਪੀਕਰ ਵਾਲੀ ਮਾਈਕ ਵਾਲੀ ਸਾਈਡ। ਹਾਂ, ਐਂ
ਗਾਇਜ਼
ਸੈਂਟਰ ਚੋਂ। ਹਾਂ ਠੀਕ ਆ।
ਗਾਇਜ਼ ਪਤਾ ਕੀ ਹੋਇਆ? ਜਿਹੜੀ ਸਾਡੀ ਛੋਟੀ ਵਾਲੀ ਗੱਡੀ ਹੈ ਨਾ, ਇੱਕ ਬਰੀਜ਼ਾ ਨਾਮ ਦੀ ਗੱਡੀ ਹੁਸ਼ਿਆਰਪੁਰ ਦੇ ਵਿੱਚ ਜਾ ਕੇ ਸਾਡੀ ਗੱਡੀ ਨੇ ਹਿੱਟ ਕਰਤਾ ਉਹਨੂੰ।
ਬ੍ਰਿਜ ਨਾਮ ਦੀ।
ਤੇ ਹੁਣ ਸਾਡੀ ਗੱਡੀ ਬੰਦ ਆ, ਬੰਦਾ ਅਸੀਂ ਛੁਡਾ ਲਿਆਏ ਆ।
ਹਾਂ ਓਏ, ਉਹਦੇ ਚ ਮੋਟਰਸਾਈਕਲ ਵੀ ਆ ਗਿਆ ਵਿੱਚ। ਇੱਕ ਕੋਲੇ ਮੋਟਰਸਾਈਕਲ ਖੜਾ ਸੀਗਾ ਨਾਲ।
ਡਿੱਗਿਆ ਪਿਆ, ਖੜਾ ਨੀਗਾ।
ਉਹ ਵੈਸੇ ਬੰਦੇ ਡਰ ਕੇ ਭੱਜ ਜਾਂਦੇ, ਉਹ ਐਡੀ ਗੱਡੀ ਵਿੱਚ ਵੱਜੀ, ਸਗੋਂ ਲੋਕੀ ਛੱਡ ਕੇ ਭੱਜਣ ਗਈ। ਗਏ ਤਾਂ ਉਹ ਛੋਟੀ ਗੱਡੀ ਮਤਲਬ ਐ ਨਹੀਂ ਹੈ, ਉਹ ਟਰੱਕ ਹੀ ਆ।
ਗਾਇਜ਼
ਸਾਡੇ ਕੋਲ ਜਿਹੜੀਆਂ ਗੱਡੀਆਂ ਉਹਦੇ ਹਿਸਾਬ ਨਾਲ ਛੋਟੀ ਆ।
ਵੱਡੀ ਤੋਂ ਛੋਟੀ ਆ,
ਆਹੋ, ਵੱਡੀ ਤੋਂ ਛੋਟੀ ਆ।
ਟਰਾਲੇ ਤੋਂ ਛੋਟੀ ਆ। 17।
ਟਰਾਲੇ ਹੈ ਹੀ ਨਹੀਂ
ਚੰਗੀ ਤਰ੍ਹਾਂ ਬਹਿ ਚੁੱਤੇ ਕੇ।
17 ਫੁੱਟੀ ਕੈਂਟਰ ਹੈ ਗਾਇਸ, ਈਸ਼ਰ ਦਾ ਸਾਰਾ ਕੁਝ।
ਸਾਡੇ ਕੋਲ। 22 ਫੁੱਟੀਆਂ ਨੇ ਤੇ ਇੱਕ ਮੈਂ ਮਾਮੂ ਦਾ ਚੱਕੀ ਆ ਗਾਇਸ, ਇੱਛੇ
ਤੂੰ ਤਾਂ ਹੁਣ ਬੇੜਾ ਹੀ ਕਰਕੇ ਕਰਤਾ ਭਰਾਵਾ।
ਮੇਰੇ ਕੋਲ ਜਹਾਜ਼ ਆ।
ਚਿੱਟਾ, ਉਹ ਵੀ ਚਿੱਟਾ।
ਕਿਸੇ
ਠੀਕ ਲੈ ਕੇ
ਮਿੱਠਾ ਕਿੰਨਾ ਪਾਇਆ ਵਾ?
ਨੇ ਵੀ
ਆਈ।
ਹੁਣ ਜ਼ਿਆਦੇ ਪਾਣਾ ਮਿੱਠਾ
ਨਹੀਂ ਤਾਂ ਮਿੱਠਾ ਦਾ ਪਾਇਆ ਨਹੀਂ, ਭੋਰਾ ਵੀ ਮਿੱਠਾ ਪਾਇਆ ਚੂਚੂ ਦੇ ਸਾਹਮਣੇ।
ਗਾਇਜ਼, ਕਿਸੇ ਨੇ ਵੀ ਸਮਾਨ ਸ਼ਿਫਟ ਕਰਾਉਣਾ ਜਾਂ ਕਿੱਥੇ ਦਾ ਗੇੜਾ ਹੋਇਆ ਨਾ, ਸਾਨੂੰ ਕੰਟੈਕਟ ਜ਼ਰੂਰ ਕਰਿਓ।
ਕੰਟੈਂਟ ਜ਼ਰੂਰ ਕਰਿਓ,
ਹੁਣ ਸਾਡੇ ਕੋਲ ਗੇੜੇ ਹੁੰਦੇ ਨੇ ਵੈਸੇ, ਤੁਹਾਨੂੰ ਅਸੀਂ ਗੈਸ ਕਰਕੇ ਘੱਟ ਲਾ ਦਾਂਗੇ ਥੋੜਾ ਜਿਹਾ।
ਗਾਇਸ ਕਰਕੇ।
ਆਹੋ, ਤੇਲ ਪਾਣੀ ਖਰਚਾ ਦੇ ਦਿਓ ਤੁਸੀਂ ਤਾਂ।
ਗੈਸ ਕਰਕੇ ਕੱਟ ਲਾ ਦੋਸਤ।
ਬਸ ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਸ਼ੇਅਰ ਕਰ ਦਿਓ ਬਸ।
ਮੇਰੇ ਵੱਲ ਕੋਈ ਦੇਖੋ, ਮੈਂ ਕੁਝ ਬੋਲਦਾ ਫਿਰ ਜਿਹੜੇ ਬੋਲਦੇ ਉਹਨਾਂ ਵੱਲ ਘੁਮਾਉਣਾ। ਅੱਜ ਮੰਮੀ ਚੂਚੀ ਨੂੰ ਕੁਛ ਲੱਗਦਾ।
ਉਹ ਦੇ
ਚੁੱਪ ਭਾਈ, ਵਿੱਚ ਨਾ ਬੋਲਿਆ ਕਰੋ।
ਓਕੇ ਅੰਮਾ, ਮੈਨੂੰ ਮੇਰੀ ਮੰਮੀ ਦੀ ਯਾਦ ਆਉਂਦੀ ਆ। Love you.
ਉਹਦੀ ਵੀ ਮੰਮੀ ਹੈਗੀ ਆ।
ਮੈਨੂੰ ਵੀ ਆਪਣੀ ਮੰਮੀ ਦੀ ਯਾਦ ਆ ਰਹੀ ਆ।
ਤੇਰੀ ਮੰਮੀ ਨੇ ਤੇਰੀ ਛਾਤੀ 'ਤੇ ਲੱਤ ਮਾਰੀ।
ਭਰਾਵਾ ਤੇਰੀ ਮੰਮੀ ਨੇ ਸਵੇਰੇ ਸਵੇਰੇ ਪਹਿਲਾਂ ਉਹ ਕਰਤਾ
ਆਓ ਮੂਡ ਅਪਸੈਟ।
ਅਸਰ ਨਹੀਂ ਆ ਫੋਨ ਕਰਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਡਰ ਗਈ।
ਸ਼ਿਕਾਇਤਾਂ ਹੀ ਲਾਉਣੀਆਂ ਮੇਰੀਆਂ। ਮੰਮੀ ਕੀ ਕਰੇ, ਰਿਸ਼ਤੇਦਾਰਾਂ ਨੂੰ ਅਸੀਂ ਫੋਨ ਨਹੀਂ ਲਾਉਂਦੇ, ਮਤਲਬ ਇਦਾਂ ਗੱਲਾਂ ਤੇ ਹੋਰ ਤੁਸੀਂ ਲੱਭਦੇ ਹੋ।
ਚੂਚੂ ਚੀਜੀ ਦਾ ਖਾ ਲਾ, ਚਾਹ ਤਾਂ ਨਹੀਂ ਪੀਂਦਾ।
ਲੈ ਲੈ ਲੈ, ਦੇ ਦੇ, ਔਖੀ ਹੋ ਗਈ।
ਲੈ ਬੱਚੇ ਉਰੇ ਖਾ ਫੜ ਯਾਰ, ਤੂੰ ਆਏ ਕਾਹਤੋਂ ਖਾਨਾ ਵਾ? ਇੱਥੇ ਬੈਠ ਕੇ ਖਾ।
ਨਾ, ਇੱਕ ਵਿੱਚ ਵਾੜਤਾ
ਬਿਸਕੁਟ ਦੇ ਇਹਨਾਂ ਨੇ।
ਫੋਨ ਮੰਗਦੀ ਆ ਉਹ, ਬਿਸਕੁਟ ਦੇ ਉਹਨੂੰ।
ਦਈਏ ਚੂਚੂ ਨੂੰ ਫੋਨ।
ਬਾਹਰ ਕਿਉਂ ਗਿਆ?
ਗਏ ਮੇਰੇ ਚਪੇੜਾਂ ਪੈਣ ਵਾਲੀਆਂ ਨੇ।
ਦੱਸ ਦੇ, ਡਰਿਆ ਕਰ।
ਬੰਦਾ ਤਿਆਰ ਖੜਾ ਮਾਰਨ ਨੂੰ।
ਗਾਇਸ, ਕੋਈ ਹੱਥ ਰੱਖ ਕੇ ਲੰਘ ਗਿਆ ਅੱਗੇ। ਅਬ ਵਿੱਚ ਆ ਗਿਆ, ਵਿੱਚ ਆ ਗਿਆ, ਵਿੱਚ ਆ ਗਿਆ। ਗਾਇਸ, ਜੇ ਕੋਈ ਨੋਟਿਸ ਕਰਦਾ ਵਾ ਤਾਂ ਚੂਚੂ ਨੂੰ ਕੋਈ ਵੀ ਦੇਖ ਸਕਦਾ ਵਾ।
ਕੱਲ ਆ ਗਿਆ ਸੀ ਵਿੱਚ। ਹਾਂ, ਕਦੇ ਕਦੇ ਆਈ ਜਾਂਦਾ ਮਾੜਾ ਮੋਟਾ।
ਜੇ ਕੋਈ ਧਿਆਨ ਨਾਲ ਦੁਬਾਰਾ ਰਿਪੀਟ ਕਰ ਕਰਕੇ ਦੇਖਦਾ।
ਵਿੱਚ ਆਇਆ ਨਹੀਂ ਕੋਈ।
ਗਾਇਜ਼, ਤੁਹਾਨੂੰ ਮੈਂ ਦੱਸਦਾ ਚੂਚੂ ਹੈ ਕਿੱਦਾਂ ਦੀ ਆ। ਉਹਦਾ ਨਾ ਨੱਕ ਥੋੜਾ ਇੱਧਰ ਨੂੰ ਆ, ਅੱਖਾਂ ਇੱਧਰ ਨੂੰ ਆ, ਬੁੱਲ ਤਾਂਹ ਨੂੰ ਆ,
ਹਾਂ, ਤੁਹਾਡੀ ਤਾਂ ਨੂੰ ਆ।
ਠੋਡੀ ਉਹਦੀ ਇੱਥੇ ਆ ਮੱਥੇ ਤੇ, ਰੰਗ ਉਹਦਾ ਆ ਵਾ ਜੈਡ ਬਲੈਕ।
ਹਾਂ
ਇਹ ਤੋਂ ਉਲਟਾ ਸਾਨੂੰ।
ਕੀ ਕਿੱਦਾਂ ਦੀ ਅੰਮੀ ਚੂਚੀ?
ਗਾਈ, ਜੇ ਚੂਚੂ ਦੇਖਣਾ ਨਾ ਬਲੌਗ ਧਿਆਨ ਨਾਲ ਦੇਖਿਆ ਕਰੋ, ਆਰਾਮ ਨਾਲ ਕੱਲਾ ਕੱਲਾ ਸੀਨ, ਕੱਲੀ ਕੱਲੀ ਗੱਲ ਸੁਣਿਆ ਕਰੋ, ਕਿਤੇ ਕਿਤੇ ਬੋਲਦਾ ਵੀ ਆ ਜਾਂਦਾ ਵਾ।
ਮੇਰੇ ਹੱਥ ਹੀ ਨਹੀਂ ਦੇਖਦੇ, ਕੀ ਕਹਿੰਦੀ ਮੈਂ।
ਜੇ ਜ਼ਿਆਦਾ ਰੌਲਾ ਪੈਂਦਾ ਹੁੰਦਾ ਨਾ ਉਦੋਂ ਦੇਖਿਆ ਕਰੋ, ਉਦੋਂ ਧਿਆਨ ਨਾਲ ਸੁਣਿਆ ਕਰੋ।
ਹੁਣ ਤਾਂ ਸਾਡਾ ਧਿਆਨ ਹੈਗਾ ਵੀ ਵਿੱਚ ਨਾ ਇਹ ਉਹ।
ਗਾਇਜ਼, ਤੇ ਚੂਚੂ ਭਜਨ ਵੀ ਗਾਉਂਦੀ ਹੁੰਦੀ ਆ।
ਹਾਂ, ਗਾ ਕੇ ਦਿਖਾਈ।
ਚੂਚੂ ਬਾਲ ਚੇਂਜ ਕਰਕੇ ਬੋਲਿਆ ਕਰ,
ਆ ਵੀ ਸੀਗਾ।
ਬੋਲੇ ਇੱਕ ਵਾਰੀ, ਆਵਾਜ਼ ਚੇਂਜ ਕਰਕੇ ਬੋਲ ਕੇ ਦੇਖੀ। ਬੋਲੇ ਇੱਕ ਵਾਰੀ, ਇਹਦੇ ਗਲਾ ਘੁੱਟ ਕੇ ਦੇਖ।
ਗਲਾ ਕੱਟ ਕੇ ਦੇਖ, ਮਾਰਨੀ ਕੁੜੀ।
ਉਹ ਜਿਹੜੀ ਜਿਵੇਂ ਕਰਦੀ ਉਹਦੇ ਪਛਾਣ ਥੋੜੀ ਹੁੰਦੀ। ਬੋਲੇ ਇੱਕ ਵਾਰੀ, ਬੋਲੀ।
ਮੈਨੂੰ ਕਹੇ ਮੰਮਾ ਚੀਜੀ।
ਕਹਿ ਇਹ ਬਾਤ ਡਰ ਲੱਗਦਾ, ਨਹੀਂ ਬੋਲਣਾ।
ਚੂਚੂ ਗਾਈ ਸਾਡਾ ਬੋਲਦਾ ਹੀ ਘੱਟ ਹੈ।
ਨਹੀਂ ਗਾਇਸ, ਕੱਲੇ ਰਹਿਣ ਦੀ ਆਦਤ ਆ।
ਉਹ ਤਾਂ ਯਾਰ
ਵਿਆਹ ਤੋਂ ਬਾਅਦ ਦੇਖੋ ਇਹਨੇ ਚੁੱਪ ਨਹੀਂ ਕਰਨਾ।
ਸਾਡਾ ਚੂਚੂ ਦੇਖਣਾ ਪਤਾ ਕਿਹਦੀ ਕਾਪੀ ਆ ਇਹ? ਉਹ ਗੁਰਜੱਸ ਨੂੰ ਦੇਖਦੇ ਆ ਕੋਈ ਗੁਰਜੱਸ ਵਲੌਗ ਵਾਲੇ, ਗੁਰਜੱਸ ਦੀ ਕਾਪੀ ਆ ਇਹ।
ਨਹੀਂ, ਜੇ ਤਾਂ ਦੇਖ ਲੋ ਚੂਚੂ ਦੀ ਕਾਪੀ ਹੈ, ਮੈਂ ਦੱਸਦਾ ਨੀਟੂ ਸ਼ਟਰ ਵਾਲਾ ਨਾ ਬਸ ਮਾਰ ਲਾ ਲੂ।
ਲੈ ਲਓ ਕੁੱਤਾ।
ਨੀਟੂ ਸ਼ਟਰ
ਗਾਇਸ, ਜੇ ਕਿਸੇ ਨੇ ਇਹਦੀ ਸ਼ੈਲੀ ਦੇਖਣੀ ਪਤਾ ਕਿੱਦਾਂ ਦੀ ਆ,
ਜਿੱਦਾਂ ਦੀ ਹੈਗੀ ਆ।
ਹਾਂ ਓਏ, ਓ ਬਾਬੇ,
ਕਿੱਦਾਂ ਦੀ ਆ?
ਕੀ ਹੋ ਗਿਆ?
ਹੁੱਡੀ ਆ ਗਈ ਚੂਚੂ ਦੀ।
ਗਾਇਸ ਦੇਖਦੇ ਕਿੱਥੇ ਆਈ ਆ।
ਪਿੱਛੇ ਆਈ।
ਹੈ ਤਾਂ ਕਿ ਮੂਹਰੇ ਫੋਨ ਲੈ ਕੇ ਖੜਾ ਉਹ।
ਨਾ, ਮੈਂ ਨਹੀਂ ਦੇਖੇਗੀ।
ਇਹ ਆਓ ਦੇਖ।
ਨਹੀਂ, ਉਹ ਨਹੀਂ ਪਤਾ ਲੱਗਦਾ।
ਤੈਨੂੰ ਡਰ ਤਾਂ ਨਹੀਂ ਕਿ ਵੀ ਦੇਖ ਲੈਣਗੇ? ਹੁਣ ਡਰ ਗਿਆ ਜੀ।
ਫਿਰ ਵਲੋਗ ਚ ਵੀ ਆ ਜਾ।
ਨਹੀਂ ਨਹੀਂ।
ਆਓ ਅਸੀਂ ਲਿਆਣਾ, ਲਿਆਈਏ ਕਿ ਆਪ ਨਹੀਂ ਆਣਾ? ਆ ਸਕਦਾ ਹੈ?
ਜੇ ਲਿਆਂਦਾ ਮੂੰਹ ਥੋੜਾ ਦਿਖਾਉਣਾ ਵਾ।
ਨਹੀਂ ਆਇਆ
ਨਹੀਂ ਲਿਆਉਣਾਗਾ।
ਤਾਂ ਚਲੋ ਗਾਇਸ, ਹੁਣ ਚਾਹ ਪੀ ਲਈਏ, ਚੂਚੂ ਨਾਲ ਗੱਲਾਂ ਬਾਤਾਂ ਕਰ ਲਈਏ, ਫਿਰ ਮਿਲਦੇ
ਚਾਹ ਮੇਰੀ ਖਤਮ ਹੋ ਗਈ ਆ।
5 ਸਾਲ ਬਾਅਦ ਦਿਖਾਵਾਂਗੇ ਗਾਇਸ ਤੁਹਾਨੂੰ ਚੂਚੂ, 5 ਸਾਲ ਬਾਅਦ ਦਿਖਾਵਾਂਗੇ।
ਕਿਉਂ 5 ਸਾਲ ਬਾਅਦ ਦਿਖਾਵਾਂਗੇ ਹੈ?
ਤੁਹਾਨੂੰ ਆਪਾਂ ਪੰਜ
ਹਾਂ, ਕੀ ਚੂਚੂ ਗਏ ਦੀ ਸ਼ਾਦੀ ਕਰਦਾ ਐ ਕੀ? ਇੱਕ ਉਹ ਫਿਲਮ ਦੇਖੀ ਆ ਮਿਸਿਸ ਐਂਡ ਮਿਸਿਸ 420, ਉਹ ਬਿਮਾਰ ਹੁੰਦੀ, ਉਹ ਐਕਸ਼ਨ ਹੀ ਮਾਰ ਦਿੰਦੀ। ਤੂੰ ਠੀਕ ਆ?
ਓਏ,
ਬਿਮਾਰ ਆ?
ਜਦੋਂ ਆਪਾਂ ਰੋਕਾ ਕਰਿਆ ਹੈ, ਜਦੋਂ ਆਪਾਂ ਰੋਕਾ ਕਰਿਆ ਚੂਚੂ ਦਾ, ਆਪਾਂ ਵੀ ਪਰਮੀਸ਼ ਵਰਮਾ ਵਾਂਗੂ ਗੇਟ ਤੇ ਹੀ ਫੋਨ ਰੱਖ ਲੈਣਾ ਸਾਰਿਆਂ ਦੇ,
ਕਿਸੇ ਨੂੰ ਫੋਟੋ ਨਹੀਂ ਖਿੱਚਣ ਦੇਣੀ।
ਕਿਸੇ ਨੂੰ ਫੋਟੋ ਨਹੀਂ ਖਿੱਚਣ ਦੇਣੀ।
ਸੱਚੀ ਉਹਨਾਂ ਨੇ ਏਦਾਂ ਕਰਿਆ ਸੀਗਾ?
ਹਾਂ ਹਾਂ, ਸ਼ੈਰੀ ਮਾਨ ਪੀਸ ਲੜ ਪਿਆ
ਹਾਂ, ਸ਼ੈਰੀ ਮੈਂ ਲੜ ਪਿਆ ਸੀਗਾ।
ਸ਼ੈਰੀਮਾਨ ਉਹ ਵੀ ਕਹਿੰਦਾ ਮੈਂ ਭਗਵੰਤ ਮਾਨ ਦਾ ਭਾਈ ਆ, ਗਾਲ ਗੂਲ ਕੱਢ ਕੇ ਕਹਿੰਦਾ ਜਿੱਥੇ ਮਰਜ਼ੀ ਮਿਲਦੀ।
ਸੀ।
ਮੈਂ ਦੇਖੀ ਸੀ, ਲਾਈਵ ਹੋਇਆ ਸੀਗਾ।
ਤਾਂ ਚਲੋ ਦੋਸਤੋ, ਤੁਹਾਨੂੰ ਰੁੱਕ ਕੇ ਮਿਲਦੇ ਹਾਂ ਕਨਵਰਸੇਸ਼ਨ ਸ਼ੀਰੀ। ਦੋਸਤੋ, ਹੁਣ ਮੰਮਾ ਕਰਨ ਲੱਗੇ ਹੋਏ ਨੇ ਕੰਮ। ਹਾਂਜੀ ਅੰਮਾ, ਇਹ ਕੀ ਕਰ ਰਹੇ ਹੋ?
ਕੱਪੜੇ ਧੋਣੇ ਲਗੇ हैं।
इधर देखो मेरा बच्चा, इधर ना मेरा बच्चा, इधर इधर को जप्पी बात जप्पी डाल मुझे अच्छे से, जप्पी डालना अच्छे से घूट कर।
ਆਏ ਆਏ।
तू भी डाल।
ਸਮੈਲ ਆਉਂਦੀ।
ਉਹ ਤਾਂ ਜਦੋਂ ਚੂਚੂ ਕੀ ਕਹੂੰਗਾ ਮੈਂ, ਮੈਨੂੰ ਬੁੱਕ ਕਰ ਪਹਿਲਾਂ। ਆਂਦੀ ਆ ਸੱਚੀ ਦੱਸ, ਆਂਦੀ ਆ? ਨਾਲ ਜੱਫੀ ਨਹੀਂ ਮਾਰਨੀ ਮੇਰੇ ਆਂਦੀ ਹੈ, ਤੇਰੇ ਮੂੰਹ ਚੋਂ ਵੀ ਆਂਦੀ ਆ। ਗਾਇਸ, ਮੇਰੀ ਮੰਮੀ ਨੂੰ ਮੇਰੇ ਸਭ ਤੋਂ ਵੱਧ ਪਿਆਰ ਆਉਂਦਾ। ਕਿਸੇ ਚੂਚੂ ਪੂਚੂ ਦਾ ਪਿਆਰ ਨਹੀਂ ਆਉਂਦਾ ਮੈਨੂੰ ਤਾਂ ਮੇਰੀ ਮੰਮੀ ਦਾ ਪਿਆਰ ਆਉਂਦਾ ਬਸ।
ਚੂਚੂ ਵੀ ਮੇਰਾ ਪਿਆਰ ਕਰਦਾ ਵਾ।
ਆਜੋ ਕਰ ਦੇਖਦੇ ਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ। ਓਏ ਜਿੱਦਾਂ ਪਿਆ ਸੀ ਨਾ ਉਦਾਂ ਉਧਰ ਦੇਖੋ।
ਆ ਕੌਣ ਪਿਆ ਆ?
ਇਹ ਕੀ ਆ ਵੇ?
ਚੂਚੂ ਕਿਆ ਚੂਚੂ ਚੂਚੂ
ਗਾਇਸ, ਇੱਥੇ ਹੈਗਾ ਸਾਡਾ ਚੂਚੂ। ਇਹ ਪਤਾ ਕੀ ਕਰਦਾ ਇਹ? ਇਹ ਪੂੰਦਾ ਕੀੜਾ ਵਾ ਗਾਇਸ। ਇਹਨੂੰ ਘੁੱਟ ਪਿਆ ਕਰਨੇ ਹੁਣ ਗਾਇਸ।
ਫੇਰ ਕਹਿੰਦੀ ਜਦੋਂ ਮੈਂ ਇੱਥੇ ਹੈਗੀ ਨਾ, ਮੈਂ ਤਾਂ ਫੋਨ ਹੀ ਚਲਾਇਆ ਕਰਨਾ ਪੈ ਕੇ।
ਕੋਈ ਨਾ।
ਤੰਗ ਨਹੀਂ ਕਰੋਗੇ ਤੁਸੀਂ?
ਨਾ
ਇਹ ਨਹੀਂ ਕਹਿੰਦੇ ਵੀ ਉੱਠੀ ਤੇ ਚੱਲ ਕੰਮ ਕਰ, ਕੰਬਲ ਖਿੱਚ ਕੇ।
ਨਾ ਨਾ, ਮੈਂ ਖਾਇਆ ਨਹੀਂ।
ਕਿਉਂ, ਆਪ ਹੀ ਕਰ ਲਿਆ ਕਰੋਗੇ?
ਹੋਰ
ਠੀਕ ਆ ਬਾਈ, ਠੀਕ ਆ, ਠੀਕ ਆ। ਮੰਮਾ, ਮੰਮਾ, ਏਦਾਂ ਕਰਕੇ ਕੰਬਲ ਦੇ ਵਿੱਚ ਹੀ। ਠੀਕ ਆ। ਹੋਰ ਫਿਰ ਕੋਈ ਗੱਲਬਾਤ?
ਗੱਲਬਾਤ ਕੀ, ਕੱਪੜੇ ਧੋਈ ਜਾਨੀ ਆ।
ਕਿੰਨਾ ਟਾਈਮ ਲੱਗੂ?
ਹੁਣ ਲੱਗੂਗਾ ਜਾ ਤੇ ਤਾਂ ਕਿੱਡਾ ਢੇਰ ਲੱਗਿਆ ਇੱਧਰ ਕੱਪੜਿਆਂ ਦਾ।
ਤੁਸੀਂ ਕਿੱਡੇ ਕੱਪੜੇ ਆ। ਚਲੋ ਕੋਈ ਨਹੀਂ, ਜਦ ਤੱਕ ਮੰਮਾ ਧੋਂਦੇ ਆਪਾਂ ਆਰਾਮ ਨਾਲ ਰੈਸਟ ਕਰਦੇ ਆਂ ਥੋੜੀ ਦੇਰ,
ਹਾਂ ਪੁੱਤ, ਆਰਾਮ ਹੀ ਕਰੋ ਪੁੱਤ, ਆਰਾਮ ਕਰੋ, ਤੁਸੀਂ ਥੱਕ ਗਏ ਆ ਹਨਾ, ਸਵੇਰ ਦੇ ਉੱਠੇ ਆ ਤੁਸੀਂ 4 ਵਜੇ ਦੇ ਹਨਾ।
ਫਿਰ ਬਾਅਦ ਚੋਂ ਮਿਲਦੇ ਹਾਂ ਦੋਸਤੋ ਹੁਣ ਆਪਾਂ। ਯੋ ਬਾਏ ਬਾਏ ਦੋਸਤੋ, ਬਾਅਦ ਚੋਂ ਮਿਲਦੇ ਹਾਂ। ਮੰਮੀ ਗਾਲਾਂ ਕੱਢਣ ਲੱਗੀ।
ਉਹ ਚੁੱਪ ਜਾ ਤੂੰ, ਮੈਂ ਪੁੱਛਿਆ ਵਾ ਤੂੰ
ਤਾਂ ਦੋਸਤੋ ਕਾਲੂ ਆ ਗਿਆ ਹੁਣ।
ਓਏ ਓਏ ਆ ਨਹੀਂ ਕਹਿ ਰਿਹਾ ਤੂੰ, ਸਾਰਾ ਆਪੇ ਬੋਲਦੀ।
ਚੱਲ ਖੜ ਜਾ ਤੂੰ।
ਤੇ ਪਹਿਲੀ ਗੱਲ ਤਾਂ ਏਦਾਂ ਨਾ ਇਹ ਕੋਈ ਇਹ ਸਿਖਾ ਨਹੀਂ ਸਕਦੇ।
ਅੱਜ ਮੇਰੀ ਗੱਲ ਮੈਂ ਜੇ ਛੰਦੇ ਬੋਲਦੀ ਨਾ ਉਹੀ ਬੋਲੀ ਜਾਂਦਾ ਅੱਗੇ।
ਇਹ ਤੁਹਾਡੇ ਕੋਲ ਪਤਾ ਮੈਂ ਸੱਚ ਦੱਸਦਾ, ਭਾਵੇਂ ਵਲੋਗ ਹੀ ਦੇਖਦੇ ਹੋ ਨਾ, ਪਤਾ ਕੀ ਗੱਲ ਆ, ਆਪਣੇ ਮੂੰਹੋਂ ਤੁਹਾਨੂੰ ਕਹਿ ਹੀ ਨਹੀਂ ਸਕਦੇ।
ਆਪਾਂ ਦੇ ਨਹੀਂ ਸਕਦੇ,
ਤੁਸੀਂ ਦਿਓ ਨਾ, ਦਿਓ ਕਾਹਨੂੰ ਦੇਣੇ
ਅਸੀਂ ਕਾਹਤੋਂ ਦੇਣੇ?
ਇਹ ਗੱਲ ਮੈਂ ਐਵੇਂ ਕਹਿ ਚੁੱਕਾ ਹਾਂ।
ਨਹੀਂ। ਨਹੀਂ ਫਿਰ ਗੱਲ ਤਾਂ ਉਹੀ ਆ,
ਤੂੰ ਛੰਦੇ ਵੀ ਮੈਂ ਕਿਹਾ ਸੀ, ਨਾਲੇ ਸਰ ਪਤਾ ਕੀ ਕਹਿੰਦਾ, ਜਦੋਂ ਮੈਂ ਕਿਹਾ
ਓਏ ਪਹਿਲਾਂ ਗੱਲ ਸਾਰੀ ਗੱਲ ਤੂੰ ਕਾਪੀ ਨਾ ਕਰਿਆ ਕਰ ਵੀ ਸਾਰੀ ਗੱਲ ਅਸੀਂ ਤੇਰੀ ਕਾਪੀ ਕਰਦੇ ਏਡਾ ਤੂੰ।
ਵੀਰੇ ਆਹ ਤਾਂ ਕਾਪੀ ਕੀਤੀ ਆ, ਚਲੋ ਛੱਡ ਯਾਰ, ਗੱਲ ਤਾਂ ਸਹੀ ਕਰ।
ਗੱਲ ਕਾਪੀ ਨਹੀਂ ਕੀਤੀ ਭਰਾ, ਗੱਲ ਆਣੀ ਹੋਈ ਇਹੀ ਆ, ਗੱਲ ਆਣੀ ਇਹੀ ਆ।
ਪਤਾ ਹੀ ਆ, ਮੈਂ ਜਦੋਂ ਸਰ ਨੂੰ ਕਿਹਾ, ਮੈਂ ਕਿਹਾ ਸਰ ਜੀ, ਮੈਂ ਪੂਰੀ ਗੱਲ ਦੱਸੀ ਪੂਰੀ ਐਂਡ ਤੇ।
ਤਾਂ ਦੋਸਤੋ ਇੱਕ ਸੀਰੀਅਸ ਗੱਲ ਚੱਲਦੀ ਆ, ਇਸ ਟੌਪਿਕ ਤੇ ਅਲੱਗ ਤੋਂ ਵਲੋਗ ਬਣਾਵਾਂਗੇ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ। ਤਾਂ ਦੋਸਤੋ ਕਾਲੂ ਹੁਣੀ ਘਰੇ ਚਲ ਗਏ ਨੇ ਤੇ ਆਪਾਂ ਵੀ ਹੁਣ ਕੰਫਰਟੇਬਲ ਪੋਜੀਸ਼ਨ 'ਚ ਆ ਗਏ, ਜੈਕਟਾਂ ਜੁਕਟਾਂ ਤੋਂ ਬਾਹਰ ਹੋ ਗਏ। ਤੇ ਗਾਇਸ ਮੰਮੀ ਹੁਣੀ ਖਾ ਰਹੇ ਨੇ ਰੋਟੀ, ਮੰਮੀ ਨੇ ਪਾਈ ਬੁਰਕੀ, ਮੰਮੀ ਰੋਟੀ ਖਾ ਰਹੇ ਆ।
ਗਾਇਸ, ਗਾਇਸ,
ਅੱਜ ਰੀਤ ਨੇ ਬਣਾਈ ਹੈ ਦਾਲ
ਏਡੀ ਟੇਸਟੀ ਹੈ ਨਾ, ਟੇਸਟੀ ਹੈ।
ਮੁੰਗਰੀ ਮਸਰੀ ਦੀ।
ਮੂੰਗਰੀ ਮਸਰੀ, ਮੂੰਗਰੀ ਮਸਰੀ, ਮੂੰਗਰੀ ਮਸਰੀ।
ਪੀ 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 ਪੀ।
ਆਏ ਹਾਏ, ਇੱਕ ਚੱਜ ਦਾ ਬੋਲ।
ਜਾ ਪਾਣੀ ਲਿਆ ਕੇ ਦੇ।
ਕਿੰਨੇ ਗਲਾਸ?
ਕਿੰਨੇ ਗਲਾਸ ਕੋਈ 20 ਗਲਾਸ ਬਣਾਉਣੇ, 2 ਗਲਾਸ ਲਿਆ।
ਦੋਸਤੋ ਠੰਡ ਅੱਜ ਕੁਛ ਜ਼ਿਆਦਾ ਲੱਗ ਰਹੀ ਹੈ, ਪਤਾ ਨਹੀਂ ਕਿਉਂ ਮੈਨੂੰ ਅੱਜ ਠੰਡ ਹੈ, ਪਤਾ ਨਹੀਂ ਮੈਨੂੰ ਠੰਡ ਲੱਗੀ ਜਾਂਦੀ, ਨੀਂਦ ਵੀ ਆਈ ਜਾਂਦੀ ਹੈ। ਗਾਇਸ ਮੈਨੂੰ ਬੁਖਾਰ ਹੋ ਗਿਆ, ਕੱਲ੍ਹ ਛੁੱਟੀ ਮਾਰਾਂਗੇ। ਪਰ ਗਾਇਸ ਛੁੱਟੀ ਦੇ ਬਹਾਨੇ ਨਹੀਂ ਕਹਿ ਰਿਹਾ ਮੈਂ, ਤੇਰੀ ਭੈਣ ਨੂੰ ਮੈਂ ਫਸ ਗਿਆ, ਫਸ ਗਿਆ ਨਹੀਂ ਬਚ ਗਿਆ, ਬਚ ਗਿਆ। ਦੋਸਤੋ ਠੰਡ ਜ਼ਿਆਦਾ ਲੱਗ ਰਹੀ ਮੈਨੂੰ, ਫੀਵਰ ਹੋ ਗਿਆ ਵਾ। ਤੇ ਚਲੋ ਕੋਈ ਨਾ। ਹੈਲੋ ਅੰਮਾ।
ਗਾਇਸ, ਇੱਧਰ ਦੇਖੋ ਸਾਡਾ ਪਾਰ।
ਖਾਣਾ ਯਾਰ, ਉਹਦੀ ਬਾਂਹ ਦੁਖਣ ਲੱਗ ਗਈ ਹੋਣੀ ਆ।
ਹਾਂ, ਅੱਜ ਮੇਰਾ ਬਾਂਹ ਇੱਧਰ ਵੱਜ ਗਿਆ ਨਾ।
ਹਾਂ ਅੱਜ ਮੇਰਾ ਹੈ ਹੀ ਹੈਪੀ ਬਰਥਡੇ ਨਹੀਂ, ਮੈਂ ਦੱਸ ਦਿੰਦਾ ਮੈਂ ਚੀਜ਼ ਕੀ ਆ।
ਮੈਂ ਇਹਦੇ ਮੂੰਹ 'ਚ ਬਰਕੀ ਪਾਉਣ ਲੱਗੀ ਸੀ, ਮੈਂ ਵਿੱਚ ਮਿਰਚ ਲੁਕੋ ਕੇ ਪਾਉਣ ਲੱਗੀ ਸੀਗੀ।
ਕਦੋਂ?
ਹੁਣ
ਫਿਰ
ਇਹਨੂੰ ਪਤਾ ਲੱਗ ਗਿਆ, ਮੈਂ ਕਿਹਾ ਧਨੀਆ ਵਾ। ਹੁਣ ਮੈਂ ਖਾ ਗਿਆ, ਉਹ ਇੰਨੀ ਮਿਰਚ ਕੌੜੀ ਸੀ ਨਾ।
ਤਾਂ ਹੋ ਗਈ। ਤਾਂ ਚਲੋ ਦੋਸਤੋ ਜਦ ਮੰਮਾ ਨੂੰ ਰੋਟੀ ਖਾਂਦਾ ਨਾ ਆਪਾਂ।
ਗਾਇਸ, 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 ਪਤਾ ਕੀ ਹੋਇਆ ਨਾ, ਜਦੋਂ ਮੈਂ ਤੜਕਾ ਲਾ ਰਿਹਾ ਸੀਗਾ ਨਾ ਕੁੱਕਰ 'ਚ ਨਾ, ਮਤਲਬ ਬਿਨਾਂ ਤੜਕੇ ਤੋਂ ਦਾਲ ਪਈ ਸੀਗੀ ਤੇ ਨਾ ਮੈਂ ਉਹ ਇੱਕ ਕੌਲੀ ਭਰ ਕੇ ਖਾ ਲਈ। ਇਹਦੇ ਨਾਲ ਵੱਧ ਟੇਸਟ ਤਾਂ ਉਹ ਸੀਗੀ।
ਅੱਛਾ।
ਨੰਨੇ
ਇੰਨੀ ਟੇਸਟ ਦਾਲ ਸੀਗੀ ਨਾ ਉਹ।
ਇਹ 'ਚ ਨੂਣ ਵੱਧ ਪਾਤਾ ਇਹਨੇ, ਮਾੜੀ ਜਿਹੀ ਦਾਲ ਲਿਆ ਕੇ ਨਹੀਂ ਕੋਲੀ ਚ
ਦੇਣਾ
ਯਾਰ ਕੁਰਸੀ ਵੱਧ ਗਈ ਯਾਰ।
ਵੱਧ ਹੈ।
ਨਹੀਂ ਗਾ ਵੱਧ ਯਾਰ, ਨਹੀਂ ਰੱਖਣਾ।
ਤੈਨੂੰ ਅੱਡ ਅੱਡ ਪਾ ਕੇ ਲਿਆਦਾ।
ਮੇਰਾ ਬੀਬੀ ਵੱਜ ਜਾਣਾ ਹਾਂ।
ਤੇ ਚਲੋ ਦੋਸਤੋ, ਹੁਣ ਆਪਾਂ ਰੋਟੀ ਖਾ ਲਈ, ਮੰਮਾ ਰੋਟੀ ਖਾਂਦੇ ਫਿਰ ਮਿਲਦੇ ਆ।
ਕੰਬਲ ਦੇ ਉੱਤੇ ਚੜ ਕੇ ਬਹਿ ਜੂਗਾ ਜਦੋਂ ਦੇਖ ਲਓ।
ਗਾਇਸ, ਨਾ ਜਦੋਂ ਉਹ ਬੰਦਾ ਫਿਰ
ਕੌਣ ਉਹ ਕੰਬਲ ਦੇ ਉੱਤੇ ਥੋੜੀ ਬਹਿੰਦਾ, ਕੰਬਲ ਦੇ ਵਿੱਚ ਬਹਿੰਦਾ। ਤੂੰ ਵਿੱਚ ਬਹਿ ਜਾ ਕੰਬਲ ਦੇ।
ਜੇ ਉੱਪਰ ਬੈਗ ਗਲਤੀ ਨਾ ਫੇਰ ਉਹ।
ਚੱਲ ਐਡਾ ਉਹ ਬੇਵਕੂਫ ਨਹੀਂ, ਪਾਗਲ ਨਹੀਂ ਹੈਗਾ ਤੇਰੇ ਵਰਗਾ।
ਉਹ ਮੇਰੇ ਵਰਗਾ ਵਾ ਸਿਆਣਾ ਬੱਚਾ।
ਦੋਸਤੋ ਦੋਸਤੋ
ਤੇਰੇ ਵਰਗਾ ਤਾਂ ਜਮਾ ਹੀ ਨਹੀਂ ਹੈਗਾ, ਮੇਰੇ ਵਰਗਾ ਉਹ।
ਮੇਰੇ ਵਰਗਾ ਉਹ।
ਮੇਰੇ ਵਰਗਾ ਵਾ।
ਜੇ ਤੇਰੇ ਵਰਗਾ ਹੋਣ ਨਾ ਦੁਨੀਆ ਬਿਲੇ ਲੱਗ ਜੇ।
ਬਿਲੇ ਲੱਗ ਜੀ।
ਬਿੱਲੇ ਲੱਗ ਗਈ।
ਬਾਸੀਆਂ ਜਿਹੀਆਂ ਮਾਰ ਕੇ ਨਾ। ਸਵੇਰੇ ਮਨਵੀਰ ਦੀ ਮੰਮੀ ਦਾ ਫੋਨ ਆਇਆ, ਉਹ ਵੀ ਬਾਸੀਆਂ ਮਾਰੀ ਜਾਣ, ਮੈਂ ਵੀ ਬਾਸੀਆਂ ਮਾਰੀ ਜਾਣ।
ਲੈ ਨਿਕਲ ਗਈ।
ਹੋਰ ਬਾਂਦਰ ਬੁੱਥੀ।
ਮੈਂ ਤਾਂ ਉਹਦੇ ਭੁੱਲੇ ਕਰੋ।
ਹਾਂ, ਹੁਣ ਦੱਸ ਕੀ ਗੱਲ?
ਨੀਂਦ ਆਉਂਦੀ ਹੁਣ ਮੈਨੂੰ।
ਤਾਂ ਆਪ ਅੱਜ ਬੜੀ ਜ਼ਿਆਦਾ ਨੀਂਦ ਆ ਰਹੀ ਹੈ, ਬੁਖਾਰ ਹੋ ਗਿਆ ਗਾਇਸ, ਬੁਖਾਰ ਹੋ ਗਿਆ ਵਾ।
ਨਹੀਂ, ਤੈਨੂੰ ਠੰਡ ਕਿਹੜੀ ਗੱਲੋਂ ਲੱਗਦੀ ਹੈ? ਕੱਪੜੇ ਤਾਂ ਪਾਏ ਨਹੀਂ, ਠੰਡ ਤਾਂ ਆਪੇ ਲੱਗਣੀ ਹੈ।
ਗਾਇਸ, ਮੈਂ ਦੁਪਹਿਰੇ 2-3 ਵਜੇ ਮੈਂ ਇੰਨਾ ਤਪਿਆ ਹੋਇਆ ਸੀਗਾ, ਇੰਨਾ ਤਪਿਆ ਹੋਇਆ ਸੀਗਾ ਨਾ
ਤੂੰ ਤਾਂ ਧੁੱਪੇ ਪਈ ਸੀ।
ਹਾਂ, ਮੈਂ ਵੀ ਉਦੋਂ ਬਾਹਰ ਪਿਆ ਸੀ, ਪਰ ਮੈਨੂੰ ਧੁੱਪ ਨਹੀਂ ਲੱਗੀ, ਠੰਡ ਲੱਗਦੀ ਸੀ।
ਮੈਂ 12 ਵਜੇ ਸੁੱਤਾ ਵਾਂ।
ਅੱਜ ਮੈਂ ਪਹਿਲੇ ਦਿਨ ਧੁੱਪ ਸੇਕੀ ਹੈ।
ਮੈਂ 11:30 ਮੈਂ ਨਹਾਤਾ, 12 ਵਜੇ ਸੌਂ ਗਿਆ, 2 ਵਜੇ ਉੱਠਿਆ।
ਹੁਣ ਤਾਂ ਘੰਟਾ ਵੀ ਨੀ ਸੌਣ ਦਿੱਤਾ ਗਾਇਸ। ਹੁਣ ਆਪਾਂ ਪਏ ਹੋਏ ਆ, ਹੁਣ ਗਾਇਸ ਮੰਮਾ ਕਰਨ ਲੱਗੇ, ਸੌਣ ਲੱਗੇ ਕਿ ਵਲੋਗ ਐਡਿਟ ਕਰਨ ਲੱਗੇ?
ਵਲੌਗ ਐਡਿਟ ਕਰਨਾ ਹਜੇ।
ਉਹ ਕਿਹੜੇ ਕੀਤਾ ਸੀਗਾ ਪਹਿਲਾਂ?
ਦੋਸਤੋ ਟਾਈਮ ਹੋ ਗਿਆ, ਦੋਸਤੋ ਟਾਈਮ ਹੋ ਗਿਆ ਵਾ 9:20।
ਉਹ ਜਿਹੜਾ ਮਠਿਆਈ ਗੇਮ, ਮਠਿਆਈ ਖਾਂਦੇ ਗੇਮ ਬਣਾ ਖੇਡਦੇ ਸੀ ਸਵੇਰੇ ਪੰਗਾ ਪੈਣ ਤੋਂ ਪਹਿਲਾਂ।
ਆ ਤਾਂ ਫਿਰ ਮੇਰੀ ਗੱਲ ਸੁਣੋ, ਫਿਰ ਇਹਦੀ ਐਂਟਰੀ ਨਹੀਂ ਦਿੱਤੀ ਗਈ।
ਚੱਲ ਕੋਈ ਨਾ ਗਾਇਸ, ਅੱਜ
ਨਹੀਂ, ਅਮਰ ਵੀਰ ਨੇ ਦਿੱਤੀ ਐ ਕਰਕੇ ਹੈ guys back to my channel ਦਿੱਤੀ ਅਮਰ ਵੀਰ ਨੇ ਥੋੜੀ ਜੀ।
ਉਦੋਂ ਨੂੰ ਸਿਆਪਾ ਹੋਰ ਜਦੀ ਖੜਾ ਹੋ ਗਿਆ ਸੀ। ਉਹ ਵਿਚਾਰੇ ਵਲੌਗ ਬਣਾਉਣ ਲੱਗਿਆ ਜਾਂ ਮਰ ਆਇਆ ਨਹੀਂ ਵਲੌਗ 'ਚ।
ਆਇਆ ਵਾ ਅਮਰ ਵੀਰ।
ਕੋਈ ਨਾ, ਖਾਸ ਬੰਦੇ ਨੂੰ ਲੋੜ ਨਹੀਂ ਹੁੰਦੀ।
ਗਾਇਸ, ਸਾਡੇ ਘਰ ਦਾ ਮਾਹੌਲ ਕੁਛ ਸਹੀ ਨਹੀਂ ਹੈਗਾ, ਤਾਂ ਹੀ ਅਸੀਂ ਅਪਸੈਟ ਆ।
ਗਾਇਸ
ਅਸੀਂ ਇੱਕ ਸਲਾਹ ਲੈਣੀ ਆ ਤੁਹਾਡੇ ਤੋਂ, ਤੁਸੀਂ ਦੱਸੋ ਸਲਾਹ ਦਓਗੇ ਕਿ ਨਹੀਂ ਦਓਗੇ?
ਪਹਿਲਾਂ ਹੀ ਕਮੈਂਟ ਕਰਕੇ ਦੱਸ ਦਿਓ ਦੋਸਤੋ।
ਇਹੀ ਕਮੈਂਟ ਕਰਕੇ ਦੱਸੋ ਪਹਿਲਾਂ।
ਗਾਇਸ, ਸਾਡੇ ਤੇ ਦਰਅਸਲ ਚੱਲਦੇ ਨੇ ਗ੍ਰਹਿ, ਕਿਸੇ ਨੇ ਸਾਡੇ ਤੇ ਕੁਝ ਕੀਤਾ ਹੋਇਆ ਵਾ ਤੇ ਮੇਰੇ ਤੇ ਵੀ, ਮਤਲਬ ਸਾਡੇ ਤਿੰਨਾਂ ਤੇ ਮਤਲਬ ਕੁਝ ਕੀਤਾ ਹੋਇਆ, ਤਿੰਨਾਂ ਤੇ ਨਹੀਂ।
ਗ੍ਰਹਿ ਪਹਿਲਾਂ ਸਾਡੇ ਤੇ ਕੀਤਾ ਹੋਇਆ ਸੀ।
ਸਾਡੇ ਇੱਕ ਮੋਟਾ ਬੰਦਾ ਹੈ ਨੀਗਾ, ਉਹ ਇੱਥੇ ਬੈਠਦਾ ਵਾ ਉਹ, ਠੀਕ ਆ, ਉਹਦੀ ਆਪਾਂ ਜਗ੍ਹਾ ਛੱਡ ਦਿੰਨੇ ਆ, ਠੀਕ ਆ। ਤੇ ਉਹ ਸਾਡੀ ਇੰਨੀ ਕੀ ਫੈਮਿਲੀ ਹੈ ਗਾਇਸ। ਇੱਥੇ ਚੂਚੂ ਬੈਠਦਾ ਵਾ, ਠੀਕ ਹੈ, ਇੱਥੇ ਮੈਂ ਬੈਠਦਾ ਵਾਂ, ਇੱਥੇ ਪਾਪਾ ਬੈਠਦੇ ਆ, ਉੱਥੇ ਨੰਨਾ ਬੈਠਦਾ ਵਾ।
ਹਾਂਜੀ ਹਾਂਜੀ, ਮੈਂ
ਇੱਥੇ ਚੂਚੂ ਬੈਠਦਾ ਵਾ, ਠੀਕ ਹੈ, ਇੱਥੇ ਮੈਂ ਬੈਠਦਾ ਵਾਂ, ਇੱਥੇ ਪਾਪਾ ਬੈਠਦੇ ਆ, ਉੱਥੇ ਨੰਨਾ ਬੈਠਦਾ ਵਾ।
ਹਾਂਜੀ ਹਾਂਜੀ, ਮੈਂ
ਇੱਥੇ ਮੈਂ
ਅੱਛਾ ਮੰਮਾ ਬੈਠ ਸਾਡੀ, ਮੈਂ ਦੱਸਿਆ ਤਾਂ ਹੈਗਾ ਵਾ, ਇੱਥੇ ਪਾਪਾ ਬੈਠਦੇ, ਇੱਥੇ ਮੰਮਾ ਬੈਠਦੇ ਆ।
ਮੈਨੂੰ ਭੁੱਲ ਹੀ ਗਈ, ਮੈਨੂੰ ਦੱਸਿਆ ਹੀ ਨਹੀਂ। ਨਹੀਂ ਕਿਹਾ ਇਹਨਾਂ ਨੇ, ਵਲੌਗ 'ਚ ਸੁਣ ਲਿਓ ਚਾਹੇ।
ਮੈਂ ਕਿਹਾ ਤਾਂ ਹੈਗਾ ਵਾ ਇੱਥੇ।
ਨਹੀਂ ਕਿਹਾ, ਇੱਥੇ ਪਾਪਾ ਬੈਠਦੇ, ਇੱਥੇ ਨੰਨਾ ਬੈਠਦਾ ਫਿਰ।
ਨਹੀਂ ਨਹੀਂ ਨਹੀਂ, ਪਹਿਲਾਂ ਪਾਪਾ ਦਾ ਨਾਮ, ਇੱਥੇ ਪਾਪਾ ਬੈਠਦੇ ਤੇ ਚੂਚੂ ਬੈਠਦਾ ਵਾ, ਇੱਥੇ ਨੰਨਾ ਬੈਠਦਾ ਤੇ ਮੈਂ ਬੈਠਦਾ, ਉੱਥੇ ਮੰਮਾ ਬੈਠਦੇ। ਮੈਂ ਕਿਹਾ ਵਾ।
ਤਾਂ ਹੁਣ ਪਾਪ ਨਹੀਂ ਕਹਿੰਦਾ।
ਨਹੀਂ, ਮੈਂ ਤਿੰਨ ਵਾਰੀ ਲਾਉਂਗੀ ਇਹ ਕਲਿੱਪ, ਤਿੰਨ ਵਾਰੀ ਲਾਉਂਗੀ ਮੈਂ, ਤੈਨੂੰ ਯਾਦ ਆ ਜਾਊਗਾ ਵੀ ਤੂੰ ਕਿਹਾ ਸੀ ਕਿ ਨਹੀਂ ਕਿਹਾ ਸੀ।
ਕੋਈ ਨਹੀਂ
ਮੰਮਾ ਤਾਂ ਤੂੰ ਕਿਹਾ ਹੀ, ਮੈਨੂੰ ਤਾਂ ਭੁੱਲ ਗਿਆ।
ਹਜੇ ਵੀ ਮੰਨ ਤਾਂ ਕੋਈ ਨਾ, ਨੋ ਨਾ।
ਗਾਇਸ, ਸਾਡੇ ਤੇ ਦਰਅਸਲ ਚੱਲਦੇ ਗ੍ਰਹਿ, ਕੱਲੇ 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 ਆ ਪੰਜਵੇਂ ਬੰਦੇ ਨੂੰ ਛੱਡ ਕੇ, ਆਲੇ ਨੂੰ ਕੱਲੇ ਪੰਜਵੇਂ ਬੰਦੇ ਨੂੰ ਛੱਡ ਕੇ ਸਾਡੇ ਚਾਰਾਂ ਤੇ ਗ੍ਰਹਿ ਚੱਲਦੇ ਪਏ ਨੇ ਸਾਡੇ।
ਬਹੁਤ ਹੀ ਵੱਡਾ ਗ੍ਰਹਿ ਕਿਸੇ ਨੇ।
ਤੇ ਅਸੀਂ ਗਾਇਸ, ਮੈਂ ਤੇ ਨੰਨਾ ਤਾਂ ਕਾਫੀ ਦਿਨਾਂ ਤੋਂ ਬਿਮਾਰ ਰਹਿੰਦੇ ਆ, ਮੰਮਾ ਵੀ ਬਿਮਾਰ ਰਹਿੰਦੇ ਨੇ ਤੇ ਮੰਮਾ ਤੇ ਕੋਈ ਤਾਂ ਕੋਈ ਗ੍ਰਹਿ ਚੱਲਦਾ ਰਹਿੰਦਾ ਵਾ, ਠੀਕ ਹੈ।
ਯਾਰ ਮੈਂ ਕਹਿੰਦੀ ਆ ਆਪਾਂ ਕੁੰਡਲੀ ਨਾ ਦਿਖਾ ਲਈਏ।
ਤੇ ਮੰਮਾ ਤੇ
ਮਸਾਂ ਸੈੱਟ ਹੋਇਆ ਸੀਗਾ ਕੰਮ, ਮਸਾਂ। ਪਹਿਲਾਂ ਸਾਡਾ ਕੰਮ ਬੰਨੀ ਰੱਖਿਆ, ਕੰਮ ਬੰਦ ਹੋਇਆ ਰਿਹਾ 2 ਸਾਲ 2.5 ਸਾਲ।
ਰੱਬ ਕਰਕੇ ਜਿਹਨੇ ਆਪਦੇ ਜਿੰਨ ਜੁੰਨ ਪਿੱਛੇ ਛੱਡਿਆ, ਕਿਰਪਾ ਕਰਕੇ ਵਾਪਸ ਬੁਲਾ ਲਓ
ਵਾਪਸ ਬੁਲਾ ਲਓ, ਨਹੀਂ ਕੁੱਟ ਕੁੱਟ ਭਜਾਵਾਂਗੇ ਤੁਹਾਡੇ ਜਿੰਨ।
ਜਿੰਨ ਜੁੰਨ ਕੀ ਹੁੰਦਾ ਵਾ?
ਜਿਹੜੇ ਪਿੱਛੇ ਰਹਿ ਗਏ।
ਜਿੰਨ ਜਿਹੜੇ ਮਗਰ ਲਾਏ ਆ, ਕਰ ਕਰਾ ਕੇ।
ਤੇ ਚਲੋ ਕੋਈ ਨਾ ਦੋਸਤੋ, ਇਹ ਸਭ ਤਾਂ ਚੱਲਦਾ ਰਹਿੰਦਾ, ਜਿਹੜਾ ਕਰੂਗਾ ਭਰੂਗਾ।
ਜਿਨ੍ਹਾਂ ਨੇ ਗਾਇਸ, ਜਿਨ੍ਹਾਂ ਨੇ ਮਤਲਬ ਸਾਡੇ ਪਿੱਛੇ ਭੇਤੀ ਛੱਡੇ ਹੋਏ ਨੇ ਉਹਨਾਂ ਨੂੰ
ਪੇਤੀ ਪੇਤੀ, ਹਾਂ ਹਾਂ ਮੰਮਾ, ਹਾਂ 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 ਹਾਂ।
ਹਾਂ, ਪੇਤੀ ਕਿੰਦੇ ਹੈ ਤਾਂ
ਭੇਤੀ ਮਤਲਬ ਭੇਤੀ।
ਮਤਲਬ
ਪਤਾ ਲੋਕਾਂ ਨੇ ਕੀ ਕਹਿਣਾ। ਲੈ ਅੱਗੇ ਅੱਗੇ ਹੀ ਕਹਿੰਦੇ ਹੀ ਆ ਲੋਕ, ਕਹਿਣਾ ਨਹੀਂ, ਕਹਿੰਦੇ ਹੀ ਆ ਵੀ ਤੁਸੀਂ ਘਰ ਦਾ ਭੇਤ ਦਿੰਨੇ। ਇਹਨੂੰ ਘਰ ਦਾ ਭੇਤ ਨਹੀਂ ਕਹਿੰਦੇ ਗੇ, ਇਹਨੂੰ ਕਹਿੰਦੇ
ਨਹੀਂ ਨਹੀਂ, ਉਹ ਜਿਵੇਂ ਕੋਈ ਮਤਲਬ ਪਿੱਛੇ, ਹਾਂ, ਜਿਵੇਂ ਆ ਵਾ ਨੰਨੀ ਮੁੰਨੀ ਬੱਚੀ, ਹੁਣ ਪਿੱਛੇ ਤੇ ਹਰ ਵੇਲੇ ਨੂਰ ਰਹਿੰਦੀ, ਇਹਨੂੰ ਕੀ ਕਹਿੰਦੇ ਇਹਨੂੰ?
ਜਸੂਸ।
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 ਸਾਡੇ ਪਿੱਛੇ ਗਾਇਸ ਜਸੂਸ ਛੱਡਿਆ ਹੋਇਆ ਵਾ, ਉਹਨੇ ਐਗਜ਼ਾਮਪਲ ਵੀ ਦੇਤੀ ਆ ਹੁਣ, ਠੀਕ ਆ।
ਜਸੂਸ। ਇਹ ਕੀ ਕਹਿੰਦੀ ਸੀਗੀ, ਕੀ ਛੱਡਿਆ?
ਪੇਤੀ।
ਭੇਤੀ। ਮੈਂ ਤਾਂ ਉਹ ਵੀ ਭੁੱਲ ਗਈ ਸੀ।
ਪੋਤੀ।
ਭੇਤੀ ਤਾਂ ਘਰ ਦਾ ਬੰਦਾ ਹੀ ਹੁੰਦਾ ਵਾ, ਘਰ ਦਾ ਭੇਤੀ ਲੰਕਾ ਢਾਵੇ।
ਲੰਕਾ ਹਟਾਵੇ। ਲੰਕਾ ਕੀ ਹੁੰਦੀ ਹੈ? ਹਾਂ ਚੁੱਪ।
ਮੈਂ ਮੰਦਰਾਂ ਜਗਰਾਤਾ ਵਾ
ਮੰਮੀ, ਇੱਕ ਲੰਕਾ ਕੀ ਹੁੰਦੀ ਆ?
ਆ 6
14 ਤਰੀਕ ਨੂੰ ਉਹ ਆ ਬਲੈਂਡਰ ਟੈਂਡਰ ਡੇ ਨਾ,
15 ਨੂੰ ਇਹਨਾਂ ਦੀ ਫੇਅਰਵੈਲ ਆ।
ਕੱਲ ਨੂੰ ਹੈਗਾ ਰੋਜ਼ ਡੇ। ਉਹ ਤੇ ਮਿਲਿਆ ਗਈ ਰੋਜ਼, ਉਹ ਦੇਖੋ ਪਿਆ।
ਤਿੰਨ ਪੀੜ੍ਹੀਆਂ ਤੋਂ ਚੱਲਦਾ ਹੈ ਲੱਕ
ਪੀੜੀਆਂ ਚ ਚੱਲਦਾ ਏ ਲੱਕ ਜਨੀ
ਚੱਲਦਾ ਏ ਲੱਕ ਜਨੀ
ਜਨੀ ਸਾਡਾ ਸਾਰਾ
ਸਾਡਾ
ਸਾਡਾ ਸਾਰਾ ਨੇਮ
ਨੇਮ।
ਸਾਰਾ ਨੇਮ
ਕੌਣ
ਜੱਟੀ। ਮਨਰੂਪ ਸੀ,
ਜੱਟੀਏ।
ਕੌਣ ਸੀ?
ਪਤਾ ਨਹੀਂ ਕੋਈ ਬਲੈਕ ਹਾਰਟ ਸੀ ਕੋਈ
ਮਨਵਿੰਦਰ ਦਾ ਫੋਨ ਆਇਆ, ਮਨਵਿੰਦਰ ਦਾ।
ਉਹ।
ਕੌਣ?
ਉਹ ਦੋਸਤ ਆ।
ਅੱਛਾ, ਇੰਸਟਾਗ੍ਰਾਮ ਤੇ ਵੀ ਲਾਇਆ ਗਾਣਾ ਤੂੰ?
ਜਿਹੜਾ ਮਰਜ਼ੀ ਫੋਨ ਲਾ ਲਾ, ਜਿੱਥੋਂ ਮਰਜ਼ੀ ਸਨੈਪਚੈਟ।
ਅੱਛਾ, ਸਾਰੇ ਕਿਤੋਂ ਗਾਣਾ ਲੱਗਦਾ ਵਾ?
ਲੈ ਮੈਂ ਦੁਬਾਰਾ ਲਾ ਕੇ ਦੇਖਦੀ ਹਾਂ।
ਮੈਨੂੰ ਨੀ ਗਾਣਾ ਜਾਂ ਪਸੰਦ, ਗਾਣਾ ਵੱਜਦਾ ਜਦੋਂ ਫੋਨ ਤੇ ਵਧੀਆ ਨੀ ਲੱਗਦਾ ਮੈਨੂੰ। ਪਹਿਲਾਂ ਮੈਂ ਲਾਇਆ ਹੁੰਦਾ ਸੀ ਇੱਕ ਹਿੰਦੀ ਜਿਹਾ ਗਾਣਾ ਬਹੁਤ ਪੁਰਾਣਾ, ਜਦੋਂ ਨਵਾਂ ਨਵਾਂ ਫੋਨ ਲਿਆ ਸੀ, ਮੈਨੂੰ ਬਹੁਤ ਸ਼ੌਂਕ ਸੀ ਟੱਚ ਫੋਨ ਦਾ, ਉਦੋਂ ਲਾਇਆ ਹੋਇਆ ਸੀਗਾ, ਹਿੰਦੀ ਗਾਣਾ ਲਾਇਆ ਹੋਇਆ ਸੀ ਪਰ ਮੈਂ।
ਗਾਇਸ ਕੌਣ, ਅੱਛਾ ਗਾਇਸ, ਕੌਣ ਕਹਿੰਦਾ ਆਈਫੋਨ ਤੇ ਰਿੰਗਟੋਨ ਨਹੀਂ ਲੱਗਦੀ ਆ? ਦੇਖਿਓ ਰਿੰਗਟੋਨ।
ਇੱਕ ਮਿੰਟ ਗਾਇਸ, ਇੱਕ ਮਿੰਟ, ਮੈਂ ਫੋਨ ਕੀਤਾ ਗਾਣਾ ਪੂਰਾ ਸੁਣਨ।
ਕਿਉਂ ਗਾਇਸ, ਆਂਦਾ ਹੁਣ?
ਤਿੰਨ ਪੀੜ੍ਹੀਆਂ ਤੇ ਲੱਕ ਨੱਕ ਚ ਨੀ ਸਾਡਾ ਸਰਨੇਮ ਜੱਟੀਏ।
ਜੇ ਨਹੀਂ ਗਾਉਣਾ ਆਉਂਦਾ ਨਾ ਗਾ, ਮੇਰਾ ਵੀ ਖਰਾਬ ਕਰਤਾ ਯਾਰ। ਸਾਡੇ ਘਰੇ ਨਾ ਨੈਗੇਟਿਵਿਟੀ ਜੀ ਬਾਹਲੀ ਆਈ ਪਈ ਆ ਹਨਾ।
ਓਕੇ।
ਅੱਜ ਅਮਰ ਵੀ ਕਹਿੰਦਾ ਸੀ ਨਾ ਘਰੇ ਸ਼ਾਂਤੀ ਸ਼ਾਂਤੀ ਹੈ। ਇੰਨੇ ਬੰਦੇ ਸੀ, ਸ਼ਾਂਤੀ ਫਿਰ ਵੀ ਸੀਗੀ ਹਨਾ। ਕਿਉਂ ਸੀ ਭਲਾ?
ਕਿਉਂ ਸੀ? ਮੂਡ ਹੋ ਸੀ।
Mood is upset.
ਪਰ ਚਲੋ ਕੋਈ ਨਹੀਂ, ਅੱਜ ਦੀ ਰਾਤ ਆ, ਫੇਰ ਸਵੇਰੇ ਹੋ ਜਾਓ, ਸਾਰਿਆਂ ਨੇ ਹੋ ਜਾਣਾ।
ਕੱਲ ਨੂੰ ਫੇਰ ਰੌਣਕਾਂ ਲੱਗ ਜਾਣੀਆਂ ਨੇ, ਅੱਜ ਦਾ ਦਿਨ ਹੈਗਾ।
ਗਾਇਸ ਹੁਣ ਬੈਲੈਂਸ
ਹਰ ਦਿਨ ਇੱਕੋ ਜਿਹਾ ਨਹੀਂ ਚੜਦਾ ਗਾ। ਆਪਣੇ ਵਲੌਗ ਤੋਂ ਪਤਾ ਲੱਗਦਾ ਨਾ ਕਿ ਹਰ ਦਿਨ ਇੱਕੋ ਜਿਹਾ ਨਹੀਂ ਹੁੰਦਾ। ਕੋਈ ਵੀ ਗੱਲ ਸੇਮ ਨਹੀਂ ਹੁੰਦੀ। ਜੋ ਅੱਜ ਹੋਇਆ ਉਹ ਕੱਲ ਨੂੰ ਨਹੀਂ ਹੋਣਾ, ਜੋ ਕੱਲ ਨੂੰ ਹੋਇਆ ਉਹ ਪਰਸੋਂ ਨੂੰ ਨਹੀਂ ਹੋਣਾ।
ਗਾਇਸ ਤਾਂ
ਕੋਈ ਵੀ ਚੀਜ਼ ਸੇਮ ਨਹੀਂ ਹੁੰਦੀ ਗੀ।
ਗਾਇਸ ਤੁਹਾਨੂੰ ਮੈਂ ਗੱਲ ਦੱਸਾਂ, ਜਾਂ ਇਹਨੂੰ ਬਾਸੀ ਆਈ ਜਾਂਦੀ ਆ, ਜਾਂ ਇਹਨੂੰ ਖੰਘ ਲੱਗੀ ਜਾਂਦੀ ਆ, ਜਾਂ ਇਹਨੂੰ ਡਕਾਰ ਮਾਰੀ ਜਾਂਦੀ ਬੈਠੀ।
ਨਹੀਂ ਖਾਂਗੇ ਤਾਂ ਨਹੀਂ ਲੱਗਣੀ,
ਇਹਨੂੰ ਦੁਪਹਿਰੇ ਜਿਹੜਾ ਵਲੌਗ ਬਣਾਇਆ ਨਾ, ਉਹਦੇ ਚ ਵੀ ਐਂ ਕਰਦੀ ਸੀ, ਖੰਗੀ ਜਾਂਦੀ ਆ, ਐਂ ਕਰੀ ਜਾਂਦੀ।
ਖੰਘ ਤਾਂ ਨਹੀਂ ਲੱਗੀ।
ਗਾਇਸ ਮੈਨੂੰ ਖਾਂਸੀ ਲੱਗੀ ਆ, ਪਰ ਮੈਂ ਖੰਘ ਨਹੀਂ ਰਿਹਾ ਵਲੌਗ ਦੇ ਵਿੱਚ। ਚਲੋ ਕੋਈ ਨਾ।
ਮੈਂ ਤਾਂ ਬਿਮਾਰ ਸੀ ਹੋਈ।
ਮੂੰਹ ਮੇਰੇ ਵਾਸਤੇ ਵਾਸ
ਨਹੀਂ ਨਹੀਂ ਨਹੀਂ, ਮਾਸੀ ਨੂੰ ਮਾਰੀ, ਉਹ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ।
ਕਾ ਮੇਰੀ ਤਾਂ ਆ ਦੇਖਿਆ, ਮੈਂ ਝੂਠੀ ਤਾਂ ਆ ਗਈ।
ਨੇਸਤੀਆਂ ਨੂੰ ਅਪ ਕਮੈਂਟ ਆਈ ਜਾਂਦੇ ਉੱਤੇ।
ਹਾਂ
ਵਲੌਗ ਪੈ ਗਿਆ, ਵਲੌਗ ਦੇਂਗੇ ਫੋਨ। ਚਲ ਠੀਕ ਆ, okay bye, see you, tata guys.
ਤਾਂ।
ਪਿਛਲਾ ਵਲੌਗ ਆ ਗਿਆ, ਨਵਾਂ ਕੱਲ ਨੂੰ ਆ ਜਾਊਗਾ, ਮਤਲਬ next vlog, next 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 ਆਈ ਜਾਂਦੇ ਆ। ਬਸ ਵਲੌਗ ਦੇਖੀ ਜਾਓ ਤੁਸੀਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੇਰਾ ਸਿਰ ਨਾ ਮਾਰੀ।
ਸਾਨੂੰ ਸਲਾਹ ਦੇਣ ਲਈ ਦੱਸਿਓ ਕਿ ਅਸੀਂ ਗੱਲ ਦੱਸੀਏ, ਤੁਸੀਂ ਸਲਾਹ ਦਿਓਗੇ ਸਾਨੂੰ, ਇਹ ਜ਼ਰੂਰ ਦੱਸਿਓ। ਚਲੋ ਠੀਕ ਹੈ guys, okay bye, see you, tata, ਮਿਲਦੇ ਨੈਕਸਟ ਵਲੌਗ 'ਚ, ਟੇਕ ਕੇਅਰ।